ਸੱਚੀ ਘਟਨਾ, ਇੱਕ ਬੀਬੀ ਆਂਦੀ ਹੁੰਦੀ ਸੀ ਰੋਜ਼, ਖੀਰ ਦਾ ਨਾ ਡੋਲੂ ਕਾੜ੍ਹ ਕੇ ਲਿਆਂਦੀ ਸੀ, ਲਾਲ ਰੰਗ ਦੀ ਖੀਰ, ਘਰ ਦਾ ਦੁੱਧ। ਗੁਰੂ ਘਰ ਦੇ ਵਿੱਚ ਆਣਾ, ਉਹ ਜਿਹੜਾ ਸੇਵਾਦਾਰ ਸੀਗਾ, ਮੇਰੇ ਤੁਹਾਡੇ ਵਰਗਾ ਕੋਈ ਸੇਵਾ ਕਰਨ ਰੂਟੀਨ 'ਚ ਕਦੇ ਚਲੇ ਜਾਂਦਾ ਸੀ, ਤਾਂ ਉਹਨੇ ਦੇਖਿਆ ਬੀਬੀ ਖੀਰ ਲੈ ਕੇ ਆਈ ਆ।
ਕੋਈ ਰੂਟੀਨ 'ਚ ਜਾਣ ਵਾਲਾ ਸੇਵਾ।
ਬੜਾ ਡੋਲੂ ਹੁੰਦਾ ਸੀਗਾ ਤੇ ਉਹ ਵੀ ਸਾਰਿਆਂ 'ਚ ਸੰਗਤਾਂ ਦੇ ਵਿੱਚ 5 ਲੀਟਰ ਦਾ ਵੀ ਇਹ ਵੰਡ ਦਿਓ। ਉਹਨੇ ਵੰਡਣੀ ਸ਼ੁਰੂ ਕੀਤੀ, ਪਹਿਲੇ ਦਿਨ, ਦੂਜੇ ਦਿਨ ਥੋੜ੍ਹੀ ਜਿਹੀ ਬਚੀ, ਉਹਨੇ ਖਾ ਲਈ। ਦੂਜੇ ਦਿਨ ਬੜੀ ਸਵਾਦ ਲੱਗੀ। ਚੌਥੇ ਦਿਨ ਉਹਨੇ ਪਤਾ ਕੀ ਕੀਤਾ ਜੀ? ਜਾ ਕੇ ਬੀਬੀ ਡੋਲੂ ਲੈ ਕੇ ਆਈ, ਉਹਨੇ ਸਾਈਡ ਤੇ ਕਰਤੀ। ਬੀਬੀ ਤਾਂ ਚਲੀ ਗਈ ਮੱਥਾ ਟੇਕ ਕੇ, ਉਹਨੂੰ ਕੀ ਪਤਾ, ਉਹ ਆਪਣੇ ਘਰੇ ਲੈ ਗਿਆ। ਬੀਬੀ ਰੋਜ਼ ਆਵੇ ਖੀਰ ਲੈ ਕੇ, ਆਪਣੇ ਡੋਲੂ ਚ ਪਾ ਕੇ, ਰੋਜ਼ ਡੋਲੂ ਘਰੋਂ ਲਿਆਉਣ ਲੱਗ ਗਿਆ ਸੀ, ਘਰੇ ਜਾਣ ਲੱਗ ਗਈ ਉਹਦੀ ਖੀਰ।
ਬੈਗ ਹਾਂਜੀ।
2-3 ਮਹੀਨੇ ਲੰਘ ਗਏ ਲਗਾਤਾਰ। ਹੁਣ ਉਹਨੂੰ ਤਾਂ ਬੰਦੇ ਨੂੰ ਪਤਾ ਨਹੀਂ ਇਹ ਬੀਬੀ ਕਿਉਂ ਲੈ ਕੇ ਆ ਰਹੀ ਹੈ।
ਹਾਂਜੀ।
2.5-3 ਮਹੀਨੇ ਬਾਅਦ ਉਹਨੂੰ ਪਤਾ ਲੱਗਿਆ ਵੀ ਬੀਬੀ ਨੂੰ ਕੋਈ ਰੋਗ ਸੀਗਾ।
ਠੀਕ ਹੈ ਜੀ।
ਜਦੋਂ ਤੋਂ ਬੀਬੀ ਖੀਰ ਲਿਆ